STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਟਾਰ ਏਜੀ ਨਿਊਜ਼ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਦੇਖੋ, ਹੈਲਥ ਕੇਅਰ ਸੈਕਟਰ ਇੱਕ ਬਹੁਤ ਹੀ ਇੰਪੋਰਟੈਂਟ ਏਰੀਆ ਆ, ਇਹਦੇ 'ਚ ਕੋਈ ਡਿਸਪਿਊਟ ਨਹੀਂ ਆ। ਕਈ ਏਰੀਆ, ਕਈ ਬਿਮਾਰੀਆਂ ਸਾਡੇ ਸ਼ਹਿਰ 'ਚ ਸਫਾਈ ਨਾਲ, ਡਰੱਗਸ ਨਾਲ ਕਨੈਕਟਡ ਨੇ ਤੇ ਅੱਜ ਇਹਨਾਂ ਨਾਲ ਬੜੀ ਖੁੱਲ੍ਹ ਕੇ ਵਾਰਤਾ ਹੋਈ ਹੈ। ਮੇਰਾ ਜਿਹੜਾ ਵਿਜ਼ਨ ਡਾਕੂਮੈਂਟ ਹੈ, ਉਹਦੇ 'ਚ ਬਹੁਤ ਕਲੀਅਰਲੀ ਹੈਲਥ ਕੇਅਰ ਸੈਕਟਰ ਦੇ ਇਨੀਸ਼ੀਏਟਿਵਸ ਪੁੱਟ ਆਊਟ ਕੀਤੇ ਨੇ। ਮੈਂ ਇਹਨਾਂ ਨਾਲ ਵੀ ਸ਼ੇਅਰ ਕੀਤਾ, ਇਹਨਾਂ ਨੇ ਹੋਰ ਵੀ ਕੁਝ ਦੱਸਿਆ ਜਿਨ੍ਹਾਂ ਨੂੰ ਅਸੀਂ ਇਨਕਲੂਡ ਕਰਾਂਗੇ ਤੇ ਮੈਨੂੰ ਇਹੋ ਹੀ ਖੁਸ਼ੀ ਹੈ ਕਿ ਹੁਣ ਅਸੀਂ ਸਾਰੇ ਮਿਲ ਕੇ ਡਿਵੈਲਪਮੈਂਟ ਦੇ ਇਸ਼ੂਸ ਤੇ ਗੱਲ ਕਰ ਰਹੇ ਹਾਂ ਤੇ ਉਹਦੇ ਨਾਲ ਡਿਸਕਸ਼ਨ ਨਾਲ ਹੀ ਅਸੀਂ ਅੱਗੇ ਵਧਾਂਗੇ ਤੇ ਇਹਨਾਂ ਦੇ ਜਿਹੜੇ ਆਈਡੀਆਜ਼ ਨੇ, ਉਹ ਵੀ ਮੈਂ ਇਨਕੋਰਪੋਰੇਟ ਕਰਾਂਗਾ।
ਭਾਰਤ ਦੇ ਸੰਵਿਧਾਨ ਦੇ ਵਿੱਚ ਪਹਿਲੀ ਗੱਲ ਇਹ ਲਿਖੀ ਆ ਕਿ ਸਾਨੂੰ ਵੋਟ ਪਾਉਣ ਦਾ ਅਧਿਕਾਰ ਆ। ਦੂਸਰੀ ਗੱਲ ਇਹ ਲਿਖੀ ਆ ਕਿ ਸਾਨੂੰ ਵੋਟ ਪਾਉਣ ਦਾ ਕਰਤੱਵ ਵੀ ਆ। ਅਸੀਂ ਸਭ ਲੋਕ ਅਧਿਕਾਰਾਂ ਦੀ ਗੱਲ ਕਰਦੇ ਆ ਤੇ ਫਰਜ਼ ਦੀ ਕੋਈ ਗੱਲ ਜਿਹੜੀ ਆ ਉਹ ਘੱਟ ਕਰਦੇ ਆ। ਤੇ ਜਿੱਥੇ ਸਾਨੂੰ ਸੰਵਿਧਾਨ ਨੇ ਵੋਟ ਪਾਉਣ ਦਾ ਅਧਿਕਾਰ ਦਿੱਤਾ ਵਾ, ਉੱਥੇ ਹੀ ਸਾਨੂੰ ਜਿਹੜਾ ਵੋਟ ਜਿਹੜੀ ਆ ਉਹ ਕਾਸਟ ਕਰਨੀ ਚਾਹੀਦੀ ਹੈ। ਤੇ ਮੈਂ ਤੇ ਅੱਜ ਦੇ ਦਿਨ ਤੁਹਾਡੇ ਜੋ ਮੀਡੀਆ ਪੱਤਰਕਾਰ ਭਰਾ ਆ, ਇਹਨਾਂ ਦਾ ਬਹੁਤ ਧੰਨਵਾਦੀ ਆ। ਅਲੱਗ-ਅਲੱਗ ਚੈਨਲਸ ਤੋਂ ਤੁਸੀਂ ਆਏ ਜੇ, ਮੈਂ ਬੜਾ ਧੰਨਵਾਦੀ ਆ ਤੁਹਾਡਾ। ਮੈਂ ਤੇ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਜੇਪੀ ਸ਼ੂਰ ਜੀ, ਡਾਕਟਰ ਗਾਇਤਰੀ ਸ਼ੂਰ, ਡਾਕਟਰ ਸੂਰਜ ਸ਼ੂਰ, ਇਹਨਾਂ ਨੇ ਮੈਨੂੰ ਇਨਵਾਈਟ ਕੀਤਾ ਸੀਗਾ। ਮੈਂ ਇਹ ਕਾਰਜਕ੍ਰਮ ਦੇ ਵਿੱਚ ਆਇਆ। ਯੂਐਸ ਦੇ ਵਿੱਚ 4 ਸਾਲ ਅੰਬੈਸਡਰ ਰਹੇ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਸਾਹਿਬ, ਉਹਨਾਂ ਦਾ ਇੱਥੇ ਆਗਮਨ ਹੋਇਆ ਔਰ ਉਹ ਆਪਣੀ ਵਾਸਤੇ, ਆਪਣੀ ਪਾਰਟੀ ਵਾਸਤੇ ਵੋਟ ਕਹਿਣ ਆਏ ਸੀਗੇ ਤੇ ਮੈਂ ਇਸ ਕਾਰਜਕ੍ਰਮ ਦਾ ਹਿੱਸਾ ਬਣਨ ਵਾਸਤੇ ਆਇਆ ਸੀਗਾ। ਮੈਂ ਸ਼ੂਰ ਪਰਿਵਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ, ਤੁਹਾਡਾ ਪੱਤਰਕਾਰਾਂ ਦਾ ਵੀ ਬੜਾ ਧੰਨਵਾਦੀ ਹਾਂ। ਇੱਕ ਬੇਨਤੀ ਮੈਂ ਜ਼ਰੂਰ ਕਰੂੰਗਾ, 1 ਜੂਨ ਨੂੰ ਬਹੁਤ ਸਾਰੇ ਮੇਲੇ ਜਿਹੜੇ ਆ ਉਹ ਹਰ ਸਾਲ ਆਉਂਦੇ ਆ। ਮੱਸਿਆ ਸੰਗਰਾਂਦ ਹਰ ਮਹੀਨੇ ਆ ਜਾਂਦੀ ਆ, ਪਰ ਇਹ ਮੇਲਾ ਜਿਹੜਾ ਵਾ ਉਹ 5 ਸਾਲ ਬਾਅਦ ਆਉਂਦਾ। ਇਹ ਪਰਵ ਆ, ਇਸ ਪਰਵ ਦੇ ਵਿੱਚ ਅਸੀਂ ਸਭ ਹਿੱਸਾ ਲਈਏ। ਅਸੀਂ ਤੇ ਇੱਕ ਗੱਲ ਕਹਿੰਦੇ ਆ ਪਿਛਲੇ 30-40 ਸਾਲ ਤੋਂ, ਪਹਿਲੇ ਮਤਦਾਨ ਫਿਰ ਜਲਪਾਨ। ਅਸੀਂ ਵੋਟ ਕਾਸਟ ਕਰੀਏ। ਮੈਂ ਤੇ ਇੱਕ ਗੱਲ ਹਰ ਇੱਕ ਨੂੰ ਕਹਿੰਦਾ ਵਾਂ ਕਿ ਵੀ ਪਹਿਲਾਂ ਆਪਣੀ ਵੋਟ ਪਾਈਏ, ਫਿਰ ਆਪਣੇ ਪਰਿਵਾਰ ਦੀ ਵੋਟਾਂ ਪਵਾਈਏ, ਫਿਰ ਆਪਣੇ ਆਲੇ ਦੁਆਲੇ 200 ਮੀਟਰ ਦੇ ਆਲੇ ਦੁਆਲੇ ਸਭ ਦੀਆਂ ਵੋਟਾਂ ਕਾਸਟ ਕਰਾਈਏ। ਵੋਟ ਪਾਵਾਂਗੇ ਤੇ ਫਿਰ ਹੀ ਜਿਹੜਾ ਵਾ ਆਪਾਂ, ਕਿਉਂਕਿ ਇਹ ਕੋਈ ਮਿਊਨਿਸਪੈਲਿਟੀ ਦਾ ਚੁਣਾਵ ਨਹੀਂ ਆ। ਮੈਂ ਤਾਂ ਅਗਲੀ ਗੱਲ ਕਹੂੰਗਾ, ਇਹ ਵਿਧਾਨ ਸਭਾ ਦਾ ਵੀ ਚੁਣਾਵ ਨਹੀਂ ਆ। ਇਹ ਅਸੀਂ ਦੇਸ਼ ਦਾ ਪ੍ਰਧਾਨ ਮੰਤਰੀ ਚੁਣਨ ਜਾ ਰਹੇ ਹਾਂ ਔਰ ਐਸਾ ਪ੍ਰਧਾਨ ਮੰਤਰੀ ਚੁਣਨ ਜਾ ਰਹੇ ਹਾਂ ਜਿਨ੍ਹਾਂ ਨੇ ਦੁਨੀਆ ਦੇ ਵਿੱਚ ਪਿਛਲੇ 10 ਸਾਲ ਤੋਂ ਇੱਕ ਆਪਣੀ ਭਾਰਤ ਮਾਤਾ ਦੀ ਇੱਕ ਸਾਖ ਬਣਾਈ ਆ। ਔਰ ਜਿਸ ਵੇਲੇ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ, 2014 ਦੇ ਵਿੱਚ ਇਹ ਜੋ ਭਾਰਤ ਆ, ਇਹ 10ਵੀਂ ਇਕਨੋਮਿਕ ਦੇਸ਼ ਸੀ ਦੁਨੀਆ ਦੇ ਵਿੱਚ ਔਰ 10 ਸਾਲਾਂ ਦੇ ਵਿੱਚ ਪੰਜਵੀਂ ਹੋ ਗਈ ਔਰ ਆਉਣ ਵਾਲੇ 5 ਸਾਲਾਂ ਦੇ ਵਿੱਚ ਤੀਸਰੀ ਹੋਣ ਵਾਲੀ ਹੈ। ਇਹ ਬਹੁਤ ਬੜੀ ਗੱਲ ਆ। ਦੁਨੀਆ ਦੇ 200 ਦੇਸ਼ਾਂ ਦੇ ਵਿੱਚ ਸਾਡਾ ਤੀਸਰਾ ਨੰਬਰ ਆਉਣ ਵਾਲਾ ਔਰ ਉਹਦੇ ਵਿੱਚ ਜੋ ਇਹ ਅੰਮ੍ਰਿਤਸਰ ਸਿਫਤੀ ਦਾ ਘਰ ਆ, ਉਹਦਾ ਪੁਸ਼ਪ ਜਿਹੜਾ ਵਾ ਉਹ ਜਾਏ। ਜੋ ਸਾਰਾ ਦੇਸ਼ ਇਸ ਵਕਤ ਕਹਿ ਰਿਹਾ ਇਸ ਵਾਰ 400 ਪਾਰ, 400 ਦੇ ਵਿੱਚ ਇੱਕ ਪੁਸ਼ਪ ਅੰਮ੍ਰਿਤਸਰ ਦਾ ਵੀ ਜਾਵੇ, ਇਹ ਸਾਡੀ ਆਸ ਆ। ਅਸੀਂ ਸਭ ਰਲ ਮਿਲ ਕੇ 1 ਜੂਨ ਨੂੰ ਵੋਟ ਪਾਈਏ। ਸਭ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ, ਕੀ ਕਹਿਣਾ ਚਾਹੋਗੇ?
Sandhu Sahab, I think he is the one of the best candidate in my mind. हर बंदे का अपना दिमाग होता है। From my point of view is one of the best candidate because उसके पीछे रीज़न भी है। बहुत साल वो डिप्लोमेट रहे हैं, हाईली क्वालिफाइड हैं और मैं ये देखती हूँ कि उनका विज़न बहुत क्लियर है। जिन बातों को हम सोच सोच के थक गए हैं, जिन विचारों को हम एक दूसरे के साथ बात करते हैं, शेयर करते हैं, उनके हमारे विचारों जैसा मेल खाने वाला शायद मैंने उनकी स्पीच में ये पाया है कि उनके विचार हमारे विचारों से मेल खाते हैं, हमारी समस्याएं जो हैं वो समझते हैं। तो मैंने यही समझा है कि is one of the best candidate that we should select. और सिलेक्शन जो होती है हमें बेस्ट कैंडिडेट का करना चाहिए जो देश के लिए कुछ करना चाहता है, जिसके मन में फीलिंग हो देश के लिए करने के लिए, और वो हर आदमी के मन में नहीं होती। हर बंदा पेट्रियाटिक नहीं होता। देशभक्त जो होते हैं ना तो अपने परिवार के बारे में सोचते हैं ना अपने बारे में सोचते हैं, वो सिर्फ देश के बारे में सोचते हैं। And I think that that person is thinking about country. तो मैंने तो इतना जाना है। उसके बाद जो समस्याएं हमने उनके साथ शेयर की हैं उसका उन्होंने सॉल्यूशन भी बताया है, अपना विज़न भी शेयर किया है। और जितने इंटेलेक्चुअल सोसाइटी थी हमारी डॉक्टर्स की और भी बहुत सारे लोग आए थे, उन सब ने उनको बहुत शांति से सुना है। तो मैं ये रिक्वेस्ट करना चाहूँगी कि 1 जून को जाके सब लोग अपना वोट ज़रूर कास्ट करें। आपके एक एक वोट की कीमत बहुत ही ज़्यादा है।
ये ना सोचें कि मेरे एक वोट से क्या होगा। एक वोट से सरकार बनती है और एक वोट से सरकार गिरती भी है। ये डेमोक्रेसी है। So cast your vote with your mind, with your intelligent. Before going, think two times कि मुझे किसको वोट करना है। कोई नहीं देखने जा रहा कि आप किसको वोट कर रहे हैं अंदर। इसलिए अपनी इच्छा शक्ति मजबूत करें और बिना डरे वोट करें। यही मेरी रिक्वेस्ट है अमृतसर के लोगों से। Thank you very much.
ਤੁਸੀਂ ਅੱਜ ਆਪਣੇ ਹਸਪਤਾਲ ਆਏ, ਕੀ ਕਹਿਣਾ ਚਾਹੋਗੇ ਇਸ ਬਾਰੇ?
ਅੱਜ ਸਾਡੇ ਡਾਕਟਰ ਦੀ ਐਸੋਸੀਏਸ਼ਨ ਵੱਲੋਂ ਇੱਕ ਸਵਾਗਤ ਰੱਖਿਆ ਗਿਆ ਸੀਗਾ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਦਾ, ਜਿਹੜੇ ਬੀਜੇਪੀ ਵੱਲੋਂ ਐਮਪੀ ਦੇ ਕੈਂਡੀਡੇਟ ਹੈ। ਉਹ ਆਏ, ਉਹਨਾਂ ਦਾ ਅਸੀਂ ਨਿੱਘਾ ਸਵਾਗਤ ਕੀਤਾ ਔਰ ਉਹਨਾਂ ਨੇ ਕੁਝ ਜਿਹੜੀਆਂ ਗੱਲਾਂ ਕੀਤੀਆਂ, ਉਹਨਾਂ ਦੀ ਜਿਹੜੀ ਸੋਚ ਹੈ, ਬੜੀ ਡਿਵੈਲਪਮੈਂਟ ਵਾਲੀ ਸੋਚ ਹੈ, ਜਿਹਦੇ ਵਿੱਚ ਉਹਨਾਂ ਨੇ ਦੇਖੋ ਪੰਜਾਬ ਦੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ, ਚਾਹੇ ਉਹ ਨਸ਼ਾ ਹੈ, ਚਾਹੇ ਇੱਥੇ ਇੰਡਸਟਰੀ ਡਿਵੈਲਪਮੈਂਟ ਹੈ, ਚਾਹੇ ਸੀਵਰੇਜ ਦੀ ਪ੍ਰੋਬਲਮ ਹੈ, ਚਾਹੇ ਹੋਰ ਵੀ ਜਿਹੜੀ ਜਿਹੜੀ ਪ੍ਰੋਬਲਮਸ ਹੈ, ਉਹਦੀਆਂ ਗੱਲਾਂ ਕੀਤੀਆਂ ਕਿ ਹਾਂ, ਇਹ ਚੀਜ਼ ਠੀਕ ਹੋਣੀ ਚਾਹੀਦੀ ਹੈ। ਔਰ ਉਹਨਾਂ ਦੀ ਇਹ ਸੋਚ ਦੇਖ ਕੇ ਬੜਾ ਅੱਛਾ ਲੱਗਾ ਕਿ ਉਹਨਾਂ ਦੀ ਬੜੀ ਡਿਵੈਲਪਮੈਂਟ ਸੋਚ ਹੈ। ਹਾਂ, ਉਹਨਾਂ ਨੇ ਜਿਹੜੀਆਂ ਦੋ ਗੱਲਾਂ ਜਿਹੜੀਆਂ ਮੈਨੂੰ ਲੱਗਾ ਕਿ ਉਹਨਾਂ ਨੇ ਨਹੀਂ ਕੀਤੀਆਂ, ਮੈਂ ਉਹਨਾਂ ਨਾਲ ਡਿਸਕਸ਼ਨ ਵੀ ਕੀਤੀ ਔਰ ਉਹਨਾਂ ਨੂੰ ਬੜਾ ਅੱਛਾ ਜਵਾਬ ਵੀ ਦਿੱਤਾ ਹੈ, ਜਿਹਦੇ ਵਿੱਚ ਉਹਨਾਂ ਨੇ ਫਸਟ ਮੈਂ ਕਿਹਾ ਸੀਗਾ ਕਿ ਜਦੋਂ ਵੀ ਡਿਵੈਲਪਮੈਂਟ ਸੋਚਦੇ ਹਾਂ, ਉਹਦੇ ਡਿਵੈਲਪਮੈਂਟ ਦੇ ਵਿੱਚ ਅਸੀਂ ਸ਼ਹਿਰੀ ਵਿਕਾਸ, ਜਦੋਂ ਅੰਮ੍ਰਿਤਸਰ ਦਾ ਵਿਕਾਸ ਕਰਦੇ ਹਾਂ ਤੇ ਅਸੀਂ ਵੋਲਡ ਸਿਟੀ ਏਰੀਆ ਨੂੰ ਛੱਡ ਦਿੰਦੇ ਹਾਂ। ਤੁਸੀਂ ਦੇਖੋ ਪਿਛਲੇ ਜਿਹੜਾ ਵੋਲਡ ਸਿਟੀ ਏਰੀਆ ਬਹੁਤ ਪੁਰਾਣਾ ਹੀ ਬਣਿਆ। ਅੰਦਰ ਤੁਸੀਂ ਗਲੀਆਂ 'ਚ ਜਾਓ, ਛੋਟੀ ਛੋਟੀ ਗਲੀਆਂ ਔਰ ਸੀਵਰੇਜ ਬਲੋਕ ਪਏ ਹੈ, ਨਾਲੀਆਂ ਉਸ ਤਰ੍ਹਾਂ ਹੀ ਹੈ ਜੋ ਪੁਰਾਣੀਆਂ ਨਾਲੀਆਂ ਸੀ, ਬੰਦ ਨਾਲੀਆਂ ਨਹੀਂ ਹੈਗੀਆਂ। ਇਹ ਸਾਰੀਆਂ ਗੱਲਾਂ ਮੈਂ ਸਰ ਨਾਲ ਕੀਤੀਆਂ ਔਰ ਉਹਨਾਂ ਨੇ ਕਿਹਾ ਕਿ ਤੁਸੀਂ ਮੇਰਾ ਮੈਨੀਫੈਸਟੋ ਪੜ੍ਹੋ। ਉਹਦੇ ਵਿੱਚ ਇਹੋ ਹੀ ਕਿਹਾ ਗਿਆ ਹੈ ਕਿ ਜਿਹੜਾ ਦਿਲ ਦੀ ਗੱਲਾਂ ਉਹਨਾਂ ਨੇ ਕੀਤੀਆਂ ਕਿ ਅਸੀਂ ਸ਼ਹਿਰ ਨੂੰ ਜਿਹੜਾ ਵੋਲਡ ਸਿਟੀ ਏਰੀਆ, ਇਹਨੂੰ ਇੱਕ ਯੂਰਪ ਦਾ ਜਿਹੜਾ ਪ੍ਰਾਗ ਸਿਟੀ ਹੈ ਉਹਦੀ ਔਰ ਰੋਮ ਦਾ ਉਹਨਾਂ ਨੇ ਐਗਜ਼ਾਮਪਲ ਦਿੱਤੀ, ਰੋਮ ਐਂਡ ਪ੍ਰਾਗ ਸਿਟੀ the. Prague city ਤੇ ਰੋਮ ਇੱਕ ਐਸਾ ਸ਼ਹਿਰ ਹੈ ਜਿਹਦੇ ਵਿੱਚ ਤੁਸੀਂ ਵੋਲਡ ਸਿਟੀ ਇਸ ਤਰ੍ਹਾਂ ਹੀ ਵੋਲਡ ਸਿਟੀ ਹੈਗੀ ਉੱਥੇ, ਔਰ ਬਾਹਰ ਤੁਸੀਂ ਦੇਖੋ ਇੰਨਾ ਬਿਊਟੀਫੁਲ ਏਰੀਆ ਡਿਵੈਲਪ ਕੀਤਾ ਹੈ, ਪਾਰਕਿੰਗਸ ਡਿਵੈਲਪ ਕੀਤੀਆਂ ਹੋਈਆਂ ਉੱਥੇ ਔਰ ਕਿਤੇ ਵੀ ਕੰਜੈਸ਼ਨ ਨਹੀਂ ਹੈ। ਔਰ ਸਿਟੀ ਦੇ ਵਿੱਚ ਇੱਕ ਟੂਰਿਜ਼ਮ ਹੈ ਜਿਹੜਾ ਵੀ ਇੱਥੇ ਤੁਸੀਂ ਦੇਖੋ ਅੰਮ੍ਰਿਤਸਰ ਦੇ ਵਿੱਚ ਇੱਕ ਟੂਰਿਸਟ ਕਿੰਨਾ ਜ਼ਿਆਦਾ ਹੈ। ਇਹਨੂੰ ਆਪਾਂ ਮੈਡੀਕਲ ਟੂਰਿਜ਼ਮ ਬਣਾ ਸਕਦੇ ਹਾਂ, ਹੋਰ ਟੂਰਿਸਟ ਦਾ ਸੈਂਟਰਸ ਵਧਾ ਸਕਦੇ ਹਾਂ। ਉਹਦੇ ਵਿੱਚ ਇੱਕ ਗੱਲ ਇਹਨਾਂ ਨੇ ਵੋਲਡ ਸਿਟੀ ਏਰੀਆ ਦੀ ਕੀਤੀ ਕਿ ਇਹਨੂੰ ਆਪਾਂ ਡਿਵੈਲਪ ਕਰਾਂਗੇ ਕਿ ਜਿਹੜਾ ਟੂਰਿਸਟ ਆਏਗਾ ਪਹਿਲਾਂ ਸਿਟੀ ਏਰੀਆ ਨੂੰ ਦੇਖਣ ਆਏਗਾ, ਇਹੋ ਜਿਹਾ ਉਹਨੂੰ ਬਣਾਉਣਗੇ ਔਰ ਯੂਰਪ ਦੇ ਸਟਾਈਲ 'ਚ ਬਣਾਉਣਗੇ। ਇਹ ਬੜੀ ਅੱਛੀ ਗੱਲ ਸਰ ਨੇ ਕੀਤੀ ਹੈ। ਔਰ ਦੂਸਰੀ ਗੱਲ ਜਿਹੜੀ ਕੀਤੀ ਹੈ ਕਿ ਇਸ ਟਾਈਮ ਜਿਹੜੀ ਕਰਪਸ਼ਨ ਹੈ ਉਹ ਆਪਣੇ ਚਰਮ 'ਤੇ ਹੈ। ਔਰ ਮੇਰੀ ਡਿਸਕਸ਼ਨ ਸਰ ਨਾਲ ਅੱਜ ਜਿਹੜੀ ਹੋਈ ਕਿ ਕਰਪਸ਼ਨ ਬਹੁਤ ਜ਼ਿਆਦਾ ਮਾਤਰਾ ਹੈ, ਬਹੁਤ ਜ਼ਿਆਦਾ ਵੱਧ ਗਈ ਹੈ, ਕਰਪਸ਼ਨ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਰਿਹਾ। ਔਰ ਇਹ ਕਰਪਸ਼ਨ ਦੇਖਦੇ ਹੋਏ ਅਸੀਂ ਲੋਕ ਬਿਲਕੁਲ ਆਪਣੇ ਆਪ ਨੂੰ ਇਹ ਸੋਚਦੇ ਹਾਂ ਕਿ ਇੱਥੇ ਰਹਿਣਾ ਬੜਾ ਮੁਸ਼ਕਿਲ ਹੋ ਗਿਆ। ਇਹ ਚੀਜ਼ਾਂ ਵੀ ਉਹਨਾਂ ਨੇ ਵਾਅਦਾ ਕੀਤਾ ਹੈ ਕਿ ਅਸੀਂ ਇਹਨੂੰ ਕਰਪਸ਼ਨ ਫ੍ਰੀ ਪੰਜਾਬ ਬਣਾਵਾਂਗੇ, ਕਰਪਸ਼ਨ ਫ੍ਰੀ ਅੰਮ੍ਰਿਤਸਰ ਬਣਾਵਾਂਗੇ। ਇਹ ਸਾਰੀਆਂ ਗੱਲਾਂ ਸੁਣ ਕੇ ਮੈਨੂੰ ਉਹਨਾਂ ਦੇ ਜਿਹੜੀ ਸੋਚ ਹੈ ਔਰ ਬੜੀ ਅੱਛੀ ਸੋਚ ਲੱਗੀ। ਮੇਰੀ ਅੰਮ੍ਰਿਤਸਰ ਵਾਸੀਆਂ ਔਰ ਦੇਸ਼ ਵਾਸੀਆਂ ਨੂੰ ਇਹ ਗੁਜ਼ਾਰਿਸ਼ ਹੈ ਕਿ ਜਿਹੜਾ ਸੱਤਵੇਂ ਚਰਨ ਦਾ ਇਹ ਰਹਿ ਗਿਆ, VOTING ਰਹਿ ਗਈ ਹੈ, ਔਰ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ। ਔਰ ਮੇਰੀ ਇਹ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਅਸੀਂ ਇਹਨੂੰ 80% ਤੱਕ, 80% ਤੱਕ ਇਹਨੂੰ ਆਪਾਂ ਪੋਲ ਕਰੀਏ। ਜੇ 80% ਤੋਂ ਵੀ ਵੱਧ ਕਰ ਸਕਦੇ ਹਾਂ, that is very good, ਪਰ 80% ਵੋਟ ਕਰੀਏ ਔਰ ਵੋਟ ਜ਼ਰੂਰ ਕਰੀਏ। ਤੁਹਾਡਾ ਇੱਕ ਇਹ ਕਰਤੱਵ ਹੈ ਕਿ ਤੁਸੀਂ ਵੋਟ ਕਰੋ, ਇਹ ਤੁਹਾਡਾ ਅਧਿਕਾਰ ਹੈ, ਤੁਹਾਨੂੰ VOTING ਅਧਿਕਾਰ ਦਿੱਤਾ ਗਿਆ। ਜੇ ਤੁਸੀਂ ਆਪਣਾ VOTING ਅਧਿਕਾਰ ਦਾ ਪ੍ਰਯੋਗ ਨਹੀਂ ਕਰਦੇ ਤੇ ਫਿਰ ਕੋਈ ਫਾਇਦਾ ਨਹੀਂ ਹੈ। ਫਿਰ VOTING ਤੁਹਾਡੇ ਰਾਈਟਸ ਖੋਹ ਲੈਣੇ ਚਾਹੀਦੇ ਹੈ। ਔਰ ਹਰ ਬੰਦੇ ਨੂੰ ਸਵੇਰੇ 7 ਵਜੇ ਉੱਠ ਕੇ ਸਭ ਤੋਂ ਪਹਿਲਾਂ ਲਾਈਨਾਂ 'ਚ ਲੱਗ ਕੇ ਵੋਟ ਕਰ ਦੇਣਾ ਚਾਹੀਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਔਰ ਪੰਜਾਬ ਦੇ ਔਰ ਦੇਸ਼ ਵਾਸੀਆਂ, ਪੰਜਾਬ ਦੇ ਨਿਵਾਸੀਆਂ ਔਰ ਦੇਸ਼ ਵਾਸੀਆਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਤੁਸੀਂ ਸਵੇਰੇ ਅਰਲੀ ਮਾਰਨਿੰਗ, ਕਿਉਂਕਿ VOTING booth ਬਹੁਤ ਜ਼ਿਆਦਾ ਹੈ, ਅਰਲੀ ਮਾਰਨਿੰਗ ਹੀ ਆਪਣੇ ਬੂਥ ਏਰੀਆ 'ਚ ਜਾ ਕੇ ਵੋਟ ਕਰੋ ਔਰ ਵੱਧ ਚੜ੍ਹ ਕੇ ਜਿਹੜੇ ਤੁਹਾਡੇ ਸਾਥੀ ਹੈ, ਤੁਹਾਡੇ ਨਾਲ ਵਾਲੇ ਗੁਆਂਢੀ ਹੈ, ਸਾਰਿਆਂ ਨੂੰ ਨਾਲ ਲੈ ਕੇ ਔਰ ਜਿੰਨਾ ਵੀ ਤੁਹਾਡਾ ਸਰਕਲ ਹੈ ਉਹਨੂੰ ਨਾਲ ਲੈ ਕੇ ਵੋਟ ਕਰੋ। Thank you very much.